ਹੈੱਡ ਗ੍ਰੰਥੀ, ਮੁੱਖ ਗ੍ਰੰਥੀ, ਉਹਦੀ ਬੜੀ ਅਹਿਮੀਅਤ ਹੈ। ਬਾਬਾ ਬੁੱਢਾ ਜੀ ਇਹਦੇ ਪਹਿਲੇ ਹੈੱਡ ਗ੍ਰੰਥੀ ਹੋਏ। ਭਾਈ ਮਨੀ ਸਿੰਘ, ਜਿਨ੍ਹਾਂ ਨੇ ਸੰਸਾਰ ਅਦਾਲਤ ਅੱਗੇ ਆਪਣਾ ਸੀਸ ਨਹੀਂ ਝੁਕਾਇਆ, ਬੰਦ ਬੰਦ ਕਟਵਾ ਲਿਆ। ਇੰਨੀ ਬੜੀ ਇਤਿਹਾਸਕ ਜਿਹੜੀ ਇਸ ਸਥਾਨ ਦੀ ਮਹੱਤਤਾ ਸੀ, ਉਹਨਾਂ ਨੂੰ ਹਾਈ ਕੋਰਟ 'ਚ ਕੇਸ ਕਰਕੇ ਮਲੀਆਮੇਟ ਕਰ ਦਿੱਤਾ। ਮੈਨੂੰ ਤਾਂ ਐਂ ਮਾਲੂਮ ਹੋਇਆ, ਜਿਸ ਤਰ੍ਹਾਂ ਨੌਵੇਂ ਪਾਤਸ਼ਾਹ ਨੇ ਕਿਹਾ ਕੁੰਚਰ ਸਥਾਨ ਇਸ਼ਨਾਨ ਬਾਰੇ, ਇਹਨਾਂ ਨੇ ਵੀ ਬਿਲਕੁਲ ਉਹੀ ਜਿਹੜੀ ਆਪਣੀ ਪਹਿਲੀ ਵਾਹ ਵਾਹ ਸੀ, ਉਹਨੂੰ ਮਿੱਟੀ 'ਚ ਮਿਲਾ ਦਿੱਤਾ। ਮੈਂ ਇਹਨਾਂ ਨੂੰ ਫਿਰ ਬੇਨਤੀ ਕਰਨੀ ਚਾਹੁੰਦਾ ਵੀ ਇਹ ਕੇਸ ਜਿਹੜਾ ਵਾਪਸ ਲੈ ਕੇ ਇਸ ਅਹੁਦੇ ਦਾ ਤੇ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਦਾ ਜਿਹੜਾ ਸਤਿਕਾਰ ਹੈ, ਉਹਨੂੰ ਬਹਾਲ ਕੀਤਾ ਜਾਵੇ। ਇਹਨਾਂ ਸ਼ਬਦਾਂ ਨਾਲ ਮੈਂ ਖਿਮਾ ਦਾ ਜਾਚਕ ਹਾਂ।